ਅਗਲੀ ਖਬਰ ਦੇ ਵੱਲ ਵਧੀਏ ਤੇ ਅਗਲੀ ਖਬਰ ਜਿਹੜੀ Los Angeles ਤੋਂ ਆ ਰਹੀ ਹੈ। Los Angeles ਦੇ ਵਿੱਚ ਇੱਕ ਮੈਂ ਅ, ਇੱਕ ਬੰਦੇ ਨੂੰ, ਦੋ jewish ਬੰਦਿਆਂ ਨੂੰ ਕਤਲ ਕਰਨ ਦੇ ਮਾਮਲੇ ਦੇ ਵਿੱਚ ਹੁਣ ਉਹਨੂੰ ਜਿਹੜੀ ਹੈ ਉਹ ਪੈਂਤੀ ਸਾਲਾਂ ਦੀ ਸਜ਼ਾ ਹੋਈ ਹੈ, ਜੇਲ੍ਹ ਦੀ ਸਜ਼ਾ ਹੋਈ ਹੈ। ਜੈਮੀ ਟਰਾਨ, ਜਿਹੜਾ ਕਿ ਤੀਹ ਸਾਲ ਦਾ ਦੱਸਿਆ ਗਿਆ, ਉਹ ਰਿਵਰ ਸਾਈਡ ਦੇ ਇਲਾਕਿਆਂ ਦੇ ਵਿੱਚ ਉਹਨੇ ਇਸ ਹੇਟ ਕ੍ਰਾਈਮ ਨੂੰ ਜਿਹੜਾ ਅੰਜਾਮ ਦਿੱਤਾ ਸੀਗਾ ਤੇ ਉਹਦੇ ਤੇ ਜਿਹੜਾ ਉਹ ਅ, ਜਿਹੜੇ ਦੋ ਕਾਂ- ਕ- ਦੋਸ਼ ਲੱਗੇ ਨੇ ਹੇਟ ਕ੍ਰਾਈਮ ਦੇ ਤੇ ਨਾਲ ਹੀ ਇੱਕ ਬੰਦੇ ਨੂੰ ਮਾਰਨ ਦੇ, ਸਾਜ਼ਿਸ਼ ਤਹਿਤ ਮਾਰਨ ਦੇ ਜਿਹੜੇ ਦੋਸ਼ ਨੇ ਉਹ ਲੱਗੇ ਨੇ। United States Department of Justice ਨੇ ਇਹ ਅਨਾਉਂਸ ਕੀਤਾ ਕਿ ਉਹਨੂੰ ਅਗਲੇ ਤਿੰਨ ਦਹਾਕੇ ਜਿਹੜੇ ਆ ਉਹ ਫੈਡਰਲ ਪ੍ਰਿਜ਼ਨ ਦੇ ਵਿੱਚ ਗੁਜ਼ਾਰਨੇ ਪੈਣਗੇ। ਟਰਾਨ ਨੇ ਅ, ਫਰਵਰੀ ਵੀਹ ਸੌ ਤੇਈ ਦੇ ਵਿੱਚ ਉਹਨਾਂ ਦੋਨਾਂ ਨੂੰ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਸੀਗੀਆਂ ਪੀਕੋ ਰੋਬਰਟਸਨ ਏਰੀਆ ਦੇ ਵਿੱਚ, ਜਿਹੜਾ ਕਿ ਹਿਸਟੋਰਿਕ ਇੱਕ ਨੇਬਰਹੁੱਡ ਕਿਹਾ ਜਾਂਦਾ ਹੈ, ਤੇ ਦੱਸਿਆ ਜਾ ਰਿਹਾ ਕਿ ਉਹ ਅ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ jewish ਲੋਕ ਨੇ ਉਹਨਾਂ ਦੀ ਖਾਸੀ ਵਸੋਂ ਕਹੀ ਜਾਂਦੀ ਹੈ। ਇਹ ਜਿਹੜੀ ਘਟਨਾ ਵਾਪਰੀ ਸੀ ਫਰਵਰੀ ਤੇ ਤੇਰਾਂ ਵੀਹ ਸੌ ਤੇਈ ਦੇ ਵਿੱਚ ਵਾਪਰੀ ਸੀਗੀ ਤੇ ਉਸ ਤੋਂ ਬਾਅਦ ਅ, ਅ, ਕੋਸ਼ਰ ਕੋਈ ਮਾਰਕੀਟ ਆ ਉਹਨਾਂ ਇਲਾਕਿਆਂ ਦੇ ਵਿੱਚ, ਕੋਈ ਇਲਾਕਾ, ਉੱਥੇ ਜਿਹੜਾ ਇਹ ਬੰਦੇ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਸੀਗੀ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਟਰੈਨ ਨੇ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇੱਕ ਹੋਰ ਘਟਨਾ ਨੂੰ, ਕ੍ਰਾਈਮ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਉਹ ਉੱਥੋਂ ਚਲਾ ਗਿਆ। ਪੁਲਿਸ ਜਦੋਂ ਇਸ ਮਾਮਲੇ ਦੇ ਵਿੱਚ ਇੱਥੇ ਪਹੁੰਚੀ ਤਾਂ ਉਹਨਾਂ ਨੇ ਇਹਦੀ ਭਾਲ ਕਰਦਿਆਂ ਕਰਦਿਆਂ ਇਹਨੂੰ ਗ੍ਰਿਫਤਾਰ ਕਰ ਲਿਆ। ਬਾਅਦ ਦੇ ਵਿੱਚ ਜਦੋਂ ਇਹਦੇ ਕੋਲੋਂ ਪੁੱਛਿਆ ਗਿਆ ਕਿ ਅ, ਤੂੰ ਉੱਥੇ ਕਿਉਂ ਅੰਜਾਮ ਦਿੱਤਾ, ਤਾਂ ਇਹ ਕੋਈ ਉੱਥੇ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ, ਸਗੋਂ ਪੁਲਿਸ ਦੇ ਨਾਲ ਉਲਝਣ ਲੱਗ ਪਿਆ, ਜਿਸ ਤੋਂ ਬਾਅਦ ਇਹਦੀ ਗ੍ਰਿਫਤਾਰੀ ਤੈਅ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨੇ ਗ੍ਰੈਜੂਏਟ ਸਕੂਲ ਛੱਡਿਆ ਸੀਗਾ ਤੇ ਉਸ ਤੋਂ ਬਾਅਦ ਉਹ ਅ, ਜਿਹੜਾ ਉਹ ਦੂਜੇ ਸਟੂਡੈਂਟਸ ਦੇ ਉੱਤੇ ਮਾੜੇ ਜਿਹੜੇ ਕਮੈਂਟ ਕਰਦਾ ਸੀ, ਭੱਦੀ ਸ਼ਬਦਾਵਲੀ ਉਹਨਾਂ ਦੇ ਲਈ ਵਰਤਦਾ ਸੀ ਤੇ ਨਾਲ ਹੀ ਕਈ ਵਾਰੀ ਇਹਨੇ ਉਹਨਾਂ ਦੇ ਨਾਲ ਹਿੰਸਕ ਤਰੀਕੇ ਨਾਲ ਵੀ ਪੇਸ਼ ਆਇਆ ਸੀਗਾ। ਉਹਨੇ ਇੱਕ ਵਾਰੀ ਇੱਕ ਈਮੇਲ ਜਿਹੜਾ ਉਹ ਮ, ਸਾਬਕਾ ਇੱਕ ਸਟੂਡੈਂਟ ਨੂੰ ਜਾਂ ਆਪਣੇ ਕਲਾਸਮੇਟ ਨੂੰ ਲਿਖੀ ਸੀ, ਜਿਹਦੇ ਵਿੱਚ ਉਹਨੇ ਉਸ ਨੂੰ ਸਿਰਫ ਇਸ ਕਰਕੇ ਹੇਟ ਕੀਤੀ ਕਿਉਂਕਿ ਉਹ jewish ਭਾਈਚਾਰੇ ਤੋਂ ਆਉਂਦਾ ਸੀਗਾ। ਹੁਣ ਦੋ ਜਣਿਆਂ ਨੂੰ ਮਿੱਥ ਕੇ ਮਾਰਨ, ਉਹਨਾਂ ਦਾ ਕਤਲ ਕਰਨ, ਹਿੰਸਕ ਤਰੀਕੇ ਨਾਲ ਪੇਸ਼ ਆਉਣ ਦੇ ਇਸ ਮਾਮਲੇ ਦੇ ਵਿੱਚ, ਦੋ ਮੌਤਾਂ ਦੇ ਮਾਮਲੇ ਦੇ ਵਿੱਚ ਜਿਹੜਾ ਜਿਊ ਅ, ਟਰੈਨ ਹੈ, ਜੈਮੀ ਟਰੈਨ ਹੈ, ਇਹਨੂੰ ਅਗਲੇ ਤੀਹ ਸਾਲ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਗੁਜ਼ਾਰਨੇ ਪੈਣਗੇ।
ਜੀ।
ਅਗਲੀ ਖਬਰ ਦੇ ਵੱਲ ਵਧੀਏ ਤੇ ਅਗਲੀ ਖਬਰ ਜਿਹੜੀ Los Angeles ਤੋਂ ਆ ਰਹੀ ਹੈ। Los Angeles ਦੇ ਵਿੱਚ ਇੱਕ ਮੈਂ ਅ, ਇੱਕ ਬੰਦੇ ਨੂੰ, ਦੋ jewish ਬੰਦਿਆਂ ਨੂੰ ਕਤਲ ਕਰਨ ਦੇ ਮਾਮਲੇ ਦੇ ਵਿੱਚ ਹੁਣ ਉਹਨੂੰ ਜਿਹੜੀ ਹੈ ਉਹ ਪੈਂਤੀ ਸਾਲਾਂ ਦੀ ਸਜ਼ਾ ਹੋਈ ਹੈ, ਜੇਲ੍ਹ ਦੀ ਸਜ਼ਾ ਹੋਈ ਹੈ। ਜੈਮੀ ਟਰਾਨ, ਜਿਹੜਾ ਕਿ ਤੀਹ ਸਾਲ ਦਾ ਦੱਸਿਆ ਗਿਆ, ਉਹ ਰਿਵਰ ਸਾਈਡ ਦੇ ਇਲਾਕਿਆਂ ਦੇ ਵਿੱਚ ਉਹਨੇ ਇਸ ਹੇਟ ਕ੍ਰਾਈਮ ਨੂੰ ਜਿਹੜਾ ਅੰਜਾਮ ਦਿੱਤਾ ਸੀਗਾ ਤੇ ਉਹਦੇ ਤੇ ਜਿਹੜਾ ਉਹ ਅ, ਜਿਹੜੇ ਦੋ ਕਾਂ- ਕ- ਦੋਸ਼ ਲੱਗੇ ਨੇ ਹੇਟ ਕ੍ਰਾਈਮ ਦੇ ਤੇ ਨਾਲ ਹੀ ਇੱਕ ਬੰਦੇ ਨੂੰ ਮਾਰਨ ਦੇ, ਸਾਜ਼ਿਸ਼ ਤਹਿਤ ਮਾਰਨ ਦੇ ਜਿਹੜੇ ਦੋਸ਼ ਨੇ ਉਹ ਲੱਗੇ ਨੇ। United States Department of Justice ਨੇ ਇਹ ਅਨਾਉਂਸ ਕੀਤਾ ਕਿ ਉਹਨੂੰ ਅਗਲੇ ਤਿੰਨ ਦਹਾਕੇ ਜਿਹੜੇ ਆ ਉਹ ਫੈਡਰਲ ਪ੍ਰਿਜ਼ਨ ਦੇ ਵਿੱਚ ਗੁਜ਼ਾਰਨੇ ਪੈਣਗੇ। ਟਰਾਨ ਨੇ ਅ, ਫਰਵਰੀ ਵੀਹ ਸੌ ਤੇਈ ਦੇ ਵਿੱਚ ਉਹਨਾਂ ਦੋਨਾਂ ਨੂੰ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਸੀਗੀਆਂ ਪੀਕੋ ਰੋਬਰਟਸਨ ਏਰੀਆ ਦੇ ਵਿੱਚ, ਜਿਹੜਾ ਕਿ ਹਿਸਟੋਰਿਕ ਇੱਕ ਨੇਬਰਹੁੱਡ ਕਿਹਾ ਜਾਂਦਾ ਹੈ, ਤੇ ਦੱਸਿਆ ਜਾ ਰਿਹਾ ਕਿ ਉਹ ਅ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ jewish ਲੋਕ ਨੇ ਉਹਨਾਂ ਦੀ ਖਾਸੀ ਵਸੋਂ ਕਹੀ ਜਾਂਦੀ ਹੈ। ਇਹ ਜਿਹੜੀ ਘਟਨਾ ਵਾਪਰੀ ਸੀ ਫਰਵਰੀ ਤੇ ਤੇਰਾਂ ਵੀਹ ਸੌ ਤੇਈ ਦੇ ਵਿੱਚ ਵਾਪਰੀ ਸੀਗੀ ਤੇ ਉਸ ਤੋਂ ਬਾਅਦ ਅ, ਅ, ਕੋਸ਼ਰ ਕੋਈ ਮਾਰਕੀਟ ਆ ਉਹਨਾਂ ਇਲਾਕਿਆਂ ਦੇ ਵਿੱਚ, ਕੋਈ ਇਲਾਕਾ, ਉੱਥੇ ਜਿਹੜਾ ਇਹ ਬੰਦੇ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਸੀਗੀ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਟ੍ਰੈਨ ਨੇ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇੱਕ ਹੋਰ ਘਟਨਾ ਨੂੰ, ਕ੍ਰਾਈਮ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਉਹ ਉੱਥੋਂ ਚਲਾ ਗਿਆ। ਪੁਲਿਸ ਜਦੋਂ ਇਸ ਮਾਮਲੇ ਦੇ ਵਿੱਚ ਇੱਥੇ ਪਹੁੰਚੀ ਤਾਂ ਉਹਨਾਂ ਨੇ ਇਹਦੀ ਭਾਲ ਕਰਦਿਆਂ ਕਰਦਿਆਂ ਇਹਨੂੰ ਗ੍ਰਿਫਤਾਰ ਕਰ ਲਿਆ। ਬਾਅਦ ਦੇ ਵਿੱਚ ਜਦੋਂ ਇਹਦੇ ਕੋਲੋਂ ਪੁੱਛਿਆ ਗਿਆ ਕਿ ਤੂੰ ਉੱਥੇ ਕਿਉਂ ਅੰਜਾਮ ਦਿੱਤਾ, ਤਾਂ ਇਹ ਕੋਈ ਉੱਥੇ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ, ਸਗੋਂ ਪੁਲਿਸ ਦੇ ਨਾਲ ਉਲਝਣ ਲੱਗ ਪਿਆ, ਜਿਸ ਤੋਂ ਬਾਅਦ ਇਹਦੀ ਗ੍ਰਿਫਤਾਰੀ ਤੈਅ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨੇ ਗ੍ਰੈਜੂਏਟ ਸਕੂਲ ਛੱਡਿਆ ਸੀਗਾ ਤੇ ਉਸ ਤੋਂ ਬਾਅਦ ਉਹ ਜਿਹੜਾ ਉਹ ਦੂਜੇ ਸਟੂਡੈਂਟਸ ਦੇ ਉੱਤੇ ਮਾੜੇ ਜਿਹੜੇ ਕਮੈਂਟ ਕਰਦਾ ਸੀ, ਭੱਦੀ ਸ਼ਬਦਾਵਲੀ ਉਹਨਾਂ ਦੇ ਲਈ ਵਰਤਦਾ ਸੀ ਤੇ ਨਾਲ ਹੀ ਕਈ ਵਾਰੀ ਇਹਨੇ ਉਹਨਾਂ ਦੇ ਨਾਲ ਹਿੰਸਕ ਤਰੀਕੇ ਨਾਲ ਵੀ ਪੇਸ਼ ਆਇਆ ਸੀਗਾ। ਉਹਨੇ ਇੱਕ ਵਾਰੀ ਇੱਕ ਈਮੇਲ ਜਿਹੜਾ ਉਹ ਸਾਬਕਾ ਇੱਕ ਸਟੂਡੈਂਟ ਨੂੰ ਜਾਂ ਆਪਣੇ ਕਲਾਸਮੇਟ ਨੂੰ ਲਿਖੀ ਸੀ, ਜਿਹਦੇ ਵਿੱਚ ਉਹਨੇ ਉਸ ਨੂੰ ਸਿਰਫ ਇਸ ਕਰਕੇ ਹੇਟ ਕੀਤੀ ਕਿਉਂਕਿ ਉਹ jewish ਭਾਈਚਾਰੇ ਤੋਂ ਆਉਂਦਾ ਸੀਗਾ। ਹੁਣ ਦੋ ਜਣਿਆਂ ਨੂੰ ਮਿੱਥ ਕੇ ਮਾਰਨ, ਉਹਨਾਂ ਦਾ ਕਤਲ ਕਰਨ, ਹਿੰਸਕ ਤਰੀਕੇ ਨਾਲ ਪੇਸ਼ ਆਉਣ ਦੇ ਇਸ ਮਾਮਲੇ ਦੇ ਵਿੱਚ, ਦੋ ਮੌਤਾਂ ਦੇ ਮਾਮਲੇ ਦੇ ਵਿੱਚ ਜਿਹੜਾ ਜਿਊ ਟਰੈਨ ਹੈ, ਜੈਮੀ ਟਰੈਨ ਹੈ, ਇਹਨੂੰ ਅਗਲੇ ਤੀਹ ਸਾਲ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਗੁਜ਼ਾਰਨੇ ਪੈਣਗੇ।
ਜੀ।